ਮੈਂ ਜੱਸਾ ਭਲੂਰ ਵਾਲਾ ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਕਰਦੇ ਹਾਂ Kabaddi zero zero one ਦੇ ਉੱਤੇ। ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ SUBSCRIBE ਕਰ ਦਿਓ ਤੇ ਨਾਲ ਹੀ ਬੈਲ ਦੇ ਆਈਕੋਨ ਨੂੰ ਦਬਾ ਲਓ ਤਾਂ ਜੋ ਕਬੱਡੀ ਦੀ ਹਰੇਕ ਇਨਫੋਰਮੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਸਭ ਤੋਂ ਪਹਿਲਾਂ। ਅਤੇ ਨਾਲ ਹੀ ਸਾਡੇ ਫੇਸਬੁੱਕ ਪੇਜ Kabaddi zero zero one ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਦਿਓ।
ਹਾਂਜੀ ਦੋਸਤੋ, ਅੱਜ ਆਪਾਂ ਤੁਹਾਡੇ ਲਈ ਜਾਣਕਾਰੀ ਲੈ ਕੇ ਆਏ ਮਚਾਕੀ ਖੁਰਦ ਤੇ Kaunke kalan ਦੇ ਕਬੱਡੀ ਕੱਪਾਂ ਬਾਰੇ। ਕਿਹੜੀਆਂ ਕਿਹੜੀਆਂ ਟੀਮਾਂ ਖੇਡਣਗੀਆਂ, ਜਿੰਨੀ ਕੁ ਟੀਮਾਂ ਦੀ ਆਪਾਂ ਨੂੰ ਜਾਣਕਾਰੀ ਮਿਲੀ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਹਾਂਜੀ ਦੋਸਤੋ, ਫਰੀਦਕੋਟ ਜ਼ਿਲ੍ਹੇ ਦੇ ਮਚਾਕੀ ਖੁਰਦ ਵਿਖੇ ਕਬੱਡੀ ਓਪਨ ਦੇ ਮੈਚ ਹੋਣਗੇ। ਤਿੰਨ ਪਲੇਅਰ ਬਾਹਰੋਂ ਖੇਡਣਗੇ। ਪਹਿਲਾ ਇਨਾਮ ਇਕਾਹਠ ਹਜ਼ਾਰ, ਦੂਜਾ ਇਕਤਾਲੀ ਹਜ਼ਾਰ, ਬੈਸਟਾਂ ਨੂੰ ਗਿਆਰਾਂ ਗਿਆਰਾਂ ਹਜ਼ਾਰ ਰੁਪਏ ਹੋਵੇਗਾ ਤੇ ਇਸ ਦਾ Live kabaddi ਟੀਵੀ 'ਤੇ ਦਿਖਾਇਆ ਜਾਵੇਗਾ। ਹਾਂਜੀ ਦੋਸਤੋ, ਜੇਕਰ ਕੌਂਕਿਆਂ ਦੀ ਗੱਲ ਕਰੀਏ ਤਾਂ ਕੌਂਕੇ ਕਲੇ ਵਿਖੇ ਵੀ ਕਬੱਡੀ ਓਪਨ ਦੇ ਮੈਚ ਹੋਣਗੇ। ਦੋ ਪਲੇਅਰ ਬਾਹਰੋਂ ਖੇਡਣਗੇ। ਪਹਿਲਾ ਇਨਾਮ ਇਕਤਾਲੀ ਹਜ਼ਾਰ, ਦੂਜਾ ਇਕੱਤੀ ਹਜ਼ਾਰ, ਬੈਸਟਾਂ ਦੇ ਲਈ ਇੱਕੀ ਹਜ਼ਾਰ ਹੋਵੇਗਾ। ਜੇਕਰ ਲਾਈਵ ਦੀ ਗੱਲ ਕਰੀਏ ਤਾਂ ਮਾਲਵਾ ਟੀਵੀ ਦੇ ਉੱਤੇ ਲਾਈਵ ਦਿਖਾਇਆ ਜਾਵੇਗਾ। ਹਾਂਜੀ ਦੋਸਤੋ, ਹੁਣ ਆਪਾਂ ਜਾਣਕਾਰੀ ਸਾਂਝੀ ਕਰਾਂਗੇ ਟੀਮਾਂ ਬਾਰੇ। ਦੋਸਤੋ, ਪਹਿਲੀ ਟੀਮ ਬਣੀ ਹੈ ਜੋਗੇ ਵਾਲੇ ਦੀ, ਜਿਸ ਵਿੱਚ ਗਗਨ, ਰੂਪਾ, ਮੰਨੀ, ਸੋਨਾ ਤੇ ਕੀਪਾ ਜੋਗੇ ਵਾਲਾ, ਜੀਤ ਕੋਟਲੀ, ਹਰਵਿੰਦਰ ਅਲੀਕਾ ਖੇਡਣਗੇ। ਇਹ ਟੀਮ ਕੌਂਕਿਆਂ ਦੇ ਕਬੱਡੀ ਕੱਪ ਤੇ ਖੇਡੇਗੀ। ਇਸ ਟੀਮ ਦੇ ਸਪਾਂਸਰ ਜੱਸਾ ਠੁੱਲੀਵਾਲ, ਜਾਦਾ ਫੌਜੀ ਛੰਨਾ ਹੋਣਗੇ। ਹਾਂਜੀ ਦੋਸਤੋ, ਅਗਲੀ ਟੀਮ ਬਣੀ ਹੋਈ ਆ ਮਾਣੂਕੇ ਗਿੱਲ, ਜਿਸ ਵਿੱਚ ਰਿਸ਼ਪਾਲ ਮਾਣੂਕੇ, ਲਵੀ ਬੋੜਾ, ਕੀਪਾ ਤੇ ਨੰਨਾ ਤੇ ਭਿੰਦਾ ਮਾਣੂਕੇ, ਅਮਰਤ ਤੂੰਬੜ ਭੰਨ ਤੇ ਮੰਦਰ ਸੇਲਬਰਾ ਖੇਡਣਗੇ। ਇਹ ਟੀਮ ਕੌਂਕੇ ਖੇਡੇਗੀ। ਹਾਂਜੀ ਦੋਸਤੋ, ਅਗਲੀ ਟੀਮ ਬਣੀ ਉੱਗੋ ਕਹਿੰਦੀ, ਜਿਸ ਵਿੱਚ ਕਾਲਾ, ਦੀਪਾ, ਮੰਨਾ, ਮੋਟਾ ਤੇ ਅਮਨਾ ਕੌਂਕੇ, ਅਮਨਾ ਉੱਗੋ ਕੇ ਸੌਰੀ, ਰੇਸ਼ਮ ਰਾਏਕੋਟ ਤੇ ਸੀਪਾ ਬਦਰਾ ਖੇਡਣਗੇ। ਇਹ ਟੀਮ ਵੀ ਕੌਂਕਿਆਂ ਦੇ ਕਬੱਡੀ ਕੱਪ ਤੇ ਖੇਡੇਗੀ ਦੋਸਤੋ। ਹਾਂਜੀ ਦੋਸਤੋ, ਅਗਲੀ ਟੀਮ ਬਣੀ ਹੋਈ ਹੈ ਕੋਟ ਸੁਖੀਆ ਦੀ, ਜਿਸ ਵਿੱਚ ਬਰਾੜ, ਧੰਮੂ, ਗੋਰਾ ਤੇ ਜੱਸੂ ਕੋਟ ਸੁਖੀਆ, ਹੈਰੀ ਮੀਨੀਆ, ਇੱਕ ਇਹਨਾਂ ਦਾ ਰੇਡਰ ਹਜੇ ਕਲੀਅਰ ਨਹੀਂ। ਇਹ ਟੀਮ ਵੀ ਕੌਂਕਿਆਂ ਦੇ ਕਬੱਡੀ ਕੱਪ ਤੇ ਖੇਡੇਗੀ ਦੋਸਤੋ। ਹਾਂਜੀ ਦੋਸਤੋ, ਇਸ ਤੋਂ ਅਗਲੀ ਟੀਮ ਬਣੀ ਹੋਈ ਆ ਜੰਡ ਵਾਲੇ ਦੀ, ਜਿਸ ਵਿੱਚ ਗੋਰਾ, ਗੱਗੀ, ਕਾਕਾ ਤੇ ਕਿੰਦਾ ਜੰਡ ਵਾਲਾ, ਜੀਵਨ ਸ਼ੇਰ ਸਿੰਘ ਵਾਲਾ, ਲੱਭੂ ਨੱਥੂ ਵਾਲਾ, ਸੁੱਖਾ ਵਾਦੀਆਂ। ਇਹ ਟੀਮ ਦੋਸਤੋ ਮਚਾਕੀ ਖੁਰਦ ਦੇ ਕਬੱਡੀ ਕੱਪ ਤੇ ਖੇਡੇਗੀ। ਹਾਂਜੀ ਦੋਸਤੋ, ਇਸ ਤੋਂ ਇਲਾਵਾ ਜੇਕਰ ਅਗਲੀ ਟੀਮ ਦੀ ਗੱਲ ਕਰੀਏ ਤਾਂ ਟੀਮ ਬਣੀ ਹੋਈ ਆ ਜਗਤ ਸਿੰਘ ਵਾਲੇ ਦੀ, ਜਿਸ ਵਿੱਚ ਕਰਨ, ਸੁਰਜਣ, ਜੋਬਨ, ਜੋਤ ਭਲਵਾਨ, ਡਾਕਟਰ ਵਾਂਦਰ ਜਟਾਣਾ, ਗੱਗੂ ਔਲਖ ਤੇ ਵੀਰੂ ਜੌਨ ਵਾਲਾ। ਇਹ ਟੀਮ ਵੀ ਮਚਾਕੀ ਖੁਰਦ ਦੇ ਕਬੱਡੀ ਕੱਪ ਤੇ ਖੇਡੇਗੀ ਦੋਸਤੋ। ਹਾਂਜੀ ਦੋਸਤੋ, ਇਸ ਤੋਂ ਇਲਾਵਾ ਜੇਕਰ ਅਗਲੀ ਟੀਮ ਦੀ ਗੱਲ ਕਰੀਏ ਤਾਂ ਟੀਮ ਬਣੀ ਹੋਈ ਹੈ ਮਚਾਕੀ ਖੁਰਦ ਦੇ ਟੂਰਨਾਮੈਂਟ ਤੇ ਸਾਧੂ ਵਾਲੇ ਦੀ, ਜਿਸ ਵਿੱਚ ਜਗਮੀਤ, ਜੱਗਾ, ਭੌਰਾ, ਸੋਨੂ ਕੋਟ ਭਾਈ, ਬੋੜਾ ਭਾਲਾ ਤੇ ਗੁਲਾਬੂ ਤੁੰਬੜ ਭੰਨ ਖੇਡਣਗੇ। ਇਹ ਟੀਮ ਵੀ ਮਚਾਕੀ ਖੁਰਦ ਦੇ ਕਬੱਡੀ ਕੱਪ ਤੇ ਖੇਡੇਗੀ। ਹਾਂਜੀ ਦੋਸਤੋ, ਇਹ ਸੀ ਹੁਣ ਤੱਕ ਜੋ ਆਪਾਂ ਨੂੰ ਟੀਮਾਂ ਦੀ ਜਾਣਕਾਰੀ ਮਿਲੀ, ਉਹ ਆਪਾਂ ਤੁਹਾਡੇ ਨਾਲ ਸਾਂਝੀ ਕੀਤੀ। ਦੋਸਤੋ, ਜੇਕਰ ਵੀਡੀਓ ਚੰਗੀ ਲੱਗੀ, ਵੀਡੀਓ ਥੱਲੇ ਕਮੈਂਟ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਆ ਕਰੋ। ਜੇਕਰ ਕਿਸੇ ਹੋਰ ਚੈਨਲ ਟੀਮ ਦੀ ਜਾਣਕਾਰੀ ਮਿਲੀ ਤਾਂ ਆਪਾਂ ਆਪਣੇ ਇਸ ਇੰਸਟਾਗ੍ਰਾਮ 'ਤੇ ਸ਼ੇਅਰ ਕਰਾਂਗੇ। ਜੇਕਰ ਫੋਲੋ ਨਹੀਂ ਕੀਤਾ, ਫੋਲੋ ਕਰ ਲਓ। YouTube channel ਨੂੰ SUBSCRIBE ਨਹੀਂ ਕੀਤਾ ਤਾਂ SUBSCRIBE ਕਰ ਲਓ, ਨਾਲ ਹੀ ਬੈਲ ਦਾ ਆਈਕਨ ਦਬਾ ਲਓ ਤਾਂ ਜੋ ਕਬੱਡੀ ਦੀ ਹਰੇਕ ਜਾਣਕਾਰੀ ਤੁਹਾਡੇ ਤੱਕ ਪਹੁੰਚ ਸਕੇ ਸਭ ਤੋਂ ਪਹਿਲਾਂ। ਧੰਨਵਾਦ ਦੋਸਤ।